ਸਾਈਂ ਨਾਨਕ ਸੁੱਤਿਆ, ਅਸੀਂ ਨਿੱਤ ਲੁਟੀਂਦੇ ਵੇਖ। ਸਾਡੀ ਜਨਮ ਮਰਨ ਭੋਇੰ ਇੱਕ ਸੀ, ਅੱਜ ਕਿਉਂ ਵੱਖਰੇ ਵੱਖਰੇ ਦੇਸ਼? ਅੱਜ ਪੈਰੀਂ ਘੁੰਗਰੂ ਲੋਭ ਦੇ ਤੇ ਕਲਬੂਤਾਂ ਵਿੱਚ ਕਲੇਸ਼। ਲਹਿਰੀ ਲਹਿਰਾਂ ਗੁੰਮਸੁੰਨ ਹੋਈਆਂ, ਨਾ ਮਿਲਿਆ ਤੇਰੇ ਜਿਹਾ ਦਰਵੇਸ਼, ਨਾ ਮਿਲਿਆ ਤੇਰੇ ਜਿਹਾ ਦਰਵੇਸ਼। ਹਾਂਜੀ ਦੋਸਤੋ, ਅਸੀਂ ਬਾਬਾ ਨਾਨਕ ਜੀ ਦੀਆਂ ਲਿਖੀਆਂ ਹੋਈਆਂ ਸਤਰਾਂ ਨੂੰ ਪੜ੍ਹਦੇ ਵੀ ਹਾਂ, ਪਰ ਅਮਲ ਨਹੀਂ ਕਰਦੇ। ਪਰ ਅੱਜ ਦੇ ਸਮੇਂ ਦੇ ਵਿੱਚ ਫਿਰ ਵੀ ਕੋਈ ਨਾ ਐਸੇ ਇਨਸਾਨ ਮਿਲ ਜਾਂਦੇ ਨੇ, ਜਦੋਂ ਉਹਨਾਂ ਦੇ ਰੂਬਰੂ ਹੁੰਨੇ ਆ, ਸੱਚ ਜਾਣਿਓ ਮਨ ਬਹੁਤ ਰਾਜ਼ੀ ਹੁੰਦਾ ਹੈ, ਬਹੁਤ ਚੰਗਾ ਲੱਗਦਾ ਹੈ। ਇਹ ਸਾਡੇ ਪ੍ਰਿੰਸੀਪਲ ਸਾਹਿਬ ਸਾਹਿਬਾ, ਸਾਡੇ ਹੋਰ ਟੀਚਰ, ਸਾਡੀ ਬੇਟੀ ਤਪੱਸਿਆ ਮੈਡਮ, ਹੋਰ ਵੀ ਨਾਲ ਨਾਲ ਟੀਚਰ ਖੜੇ ਨੇ। ਇਹ ਚੁਆੜਿਆਂ ਵਾਲੀ ਸਕੂਲ ਦੇ ਵਿੱਚ ਇਹ ਟੀਚਰਾਂ ਦੀ ਬੜੀ ਅੱਛੀ ਤੇ ਚੰਗੀ ਸੋਚ ਇਹ ਬਣੀ ਕਿ ਜਿਹੜੇ ਪੰਛੀ ਨੇ, ਇਹ ਵੀ ਤਾਂ ਉਸ ਵਾਹਿਗੁਰੂ ਦੀ, ਉਸ ਅੱਲਾਹ ਤਾਲਾ ਦੀ ਮਖਲੂਕ ਨੇ। ਭੁੱਖ, ਦਰਦ, ਪਿਆਸ ਇਹਨਾਂ ਨੂੰ ਵੀ ਲੱਗਦੀ ਏ। ਆਪਦੀ ਰੀਤ ਦੇ ਮੁਤਾਬਕ ਰੱਬ ਦਾ ਭਾਣਾ ਵੀ ਮੰਨਦੇ ਨੇ। ਤੇ ਅੱਜ ਇਹਨਾਂ ਦੀ ਘਟ ਰਹੀ ਦਿਨੋਂ ਦਿਨ ਗਿਣਤੀ ਔਰ ਲੋਪ ਹੋ ਰਹੀਆਂ ਪ੍ਰਜਾਤੀਆਂ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ? ਉਹ ਸਾਡੇ ਮੈਡਮ ਜੀ ਸਾਡੇ ਨਾਲ ਨੇ, ਇਹ ਬੱਚੇ ਕਾਫੀ ਨਾਲ ਨੇ, ਜਿਹੜੇ ਕਿ ਇਹਨਾਂ ਨੇ ਇਹ ਆਲ੍ਹਣੇ ਆਪਣੇ ਸਕੂਲ ਦੇ ਵਿੱਚ ਲਾਉਣ ਦਾ ਇੱਕ ਬੀੜਾ ਚੁੱਕਿਆ ਹੈ। ਤੇ ਇਹਨਾਂ ਪੰਛੀਆਂ ਨੂੰ ਜਿਹੜੇ ਕਿ ਕਹਿੰਦੇ ਵੀ ਇਹ ਸਾ- ਇਹ ਮੈਡਮ ਕਹਿ ਰਹੇ ਨੇ, ਇਹ ਜਿਹੜੇ ਪੰਛੀ ਨੇ ਸਾਡੇ ਬਨੇਰਿਆਂ ਦਾ ਸ਼ਿੰਗਾਰ ਨੇ, ਤੇ ਤਪੱਸਿਆ ਮੈਡਮ ਜੀ ਕਹਿ ਰਹੇ ਨੇ ਇਹ ਅਸਮਾਨਾਂ ਦਾ ਹੁਸਨ ਨੇ। ਦੇਖੋ ਕਿੱਡੀਆਂ ਕਿੱਡੀਆਂ ਪਿਆਰੀਆਂ ਸੋਹਣੀਆਂ ਗੱਲਾਂ ਇਹਨਾਂ ਪੰਛੀਆਂ ਪ੍ਰਤੀ ਸਾਨੂੰ ਸੁਣਨ ਨੂੰ ਮਿਲ ਰਹੀਆਂ ਨੇ। ਕਿਹੜਾ ਇਨਸਾਨ ਹੈ ਜਿਹਨੇ ਪੰਛੀ ਨਹੀਂ ਵੇਖਿਆ? ਪਰ ਅੱਜ ਅਸੀਂ ਇਹਨਾਂ ਪੰਛੀਆਂ ਤੋਂ ਬੇਮੁਖ ਹੋ ਗਏ ਹਾਂ। ਇਹ ਕੋਈ ਅਨਾਜ ਇਕੱਲਾ ਇਨਸਾਨ ਨੇ ਨਹੀਂ ਖਾਣਾ, ਇਹ ਰਿਜ਼ਕ ਅੱਲਾ ਸਭ ਨੂੰ ਦਿੰਦਾ ਹੈ। ਇਹ ਰਿਜ਼ਕ ਤੇ ਇਨਸਾਨ ਨੇ ਤਾਲੇ ਮਾਰ ਲਏ, ਕਿਉਂਕਿ ਪੰਛੀ ਨੂੰ ਰਿਜ਼ਕ ਦੀ ਤਲਾਸ਼ ਕਰਨ ਲਈ, ਆਪਦੀ ਭੁੱਖ ਮਿਟਾਉਣ ਲਈ ਬਹੁਤ ਬਹੁਤ ਸਫ਼ਰ ਕਰਨਾ ਪੈਂਦਾ ਹੈ। ਤੇ ਇਹਨਾਂ ਟੀਚਰਾਂ ਦੀ ਚੰਗੀ ਸੋਚ ਸਦਕਾ ਜਿਵੇਂ ਇਹਨਾਂ ਨੇ ਆਪਣਾ ਵਿਚਾਰ ਬਣਾਇਆ ਹੋਇਆ ਵੀ ਸਕੂਲ ਦੇ ਵਿੱਚ ਅਸੀਂ ਛੱਤ ਦੇ ਉੱਪਰ ਕਣਕ, ਚੌਲ, ਬਾਜਰਾ ਤੇ ਹੋਰ ਤਰ੍ਹਾਂ ਦਾ ਵੀ ਅਨਾਜ ਪਾਇਆ ਕਰਾਂਗੇ, ਪਾਣੀ ਰੱਖਿਆ ਕਰਾਂਗੇ। ਤੇ ਬੱਚਿਆਂ ਨੂੰ ਵੀ ਇਹ ਬਹੁਤ ਅੱਛੇ ਤਰੀਕੇ ਨਾਲ ਮੈਡਮ ਜੀ ਸਮਝਾ ਰਹੇ ਸਨ ਜਦੋਂ ਮੈਂ ਪਹੁੰਚਿਆ। ਤੇ ਇਹਦੇ ਨਾਲ ਨਾਲ ਇਹਨਾਂ ਨੇ ਜਿਹੜਾ ਕਿ ਗਿਆਨ ਬੜੀ ਵੱਡੀ ਗੱਲ ਹੈ, ਗਿਆਨ ਤੋਂ ਬਿਨਾਂ ਅਸੀਂ ਕੁਝ ਕਰ ਨਹੀਂ ਸਕਦੇ। ਇਹ ਟੀਚਰ ਗਿਆਨ ਵੰਡਦੇ ਨੇ। ਕਿੰਨੀ ਕਿੰਨੀ ਇਬਾਦਤ ਇਹਨਾਂ ਦੇ ਮਾਂ-ਬਾਪ ਦੀ ਹੋਵੇਗੀ, ਅੱਜ ਇਹ ਬੱਚਿਆਂ ਨੂੰ ਗਿਆਨ ਦੇਣ ਲਈ ਟੀਚਰ ਬਣੇ, ਅਧਿਆਪਕ ਬਣੇ ਤੇ ਬੱਚਿਆਂ ਨੂੰ ਸਾਰਾ ਦਿਨ ਗਿਆਨ ਦਿੰਦੇ ਨੇ। ਗਿਆਨ ਦੇ ਨਾਲ ਨਾਲ ਇਹਨਾਂ ਨੇ ਜਿਹੜੀਆਂ ਕਿ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਵੀ ਬੱਚਿਆਂ ਨੂੰ ਪੜ੍ਹਨ ਲਈ ਪ੍ਰੇਰਿਤ ਕਰਦੇ ਨੇ। ਸਾਰੀ ਛੁੱਟੀ ਤੋਂ ਬਾਅਦ ਵੀ ਬੱਚਿਆਂ ਨੂੰ ਇਹ ਦਸ ਵੀਹ ਮਿੰਟ, ਅੱਧੇ ਘੰਟੇ ਤੱਕ ਵੀ ਬਿਠਾ ਕੇ ਕਿਤਾਬਾਂ ਬਾਰੇ ਗਿਆਨ ਦਿੰਦੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੜ੍ਹੇ ਤੋਂ ਬਗੈਰ ਅਸੀਂ ਮੁਕਾਬਲਾ ਨਹੀਂ ਕਰ ਸਕਦੇ।
ਤੇ ਪੜ੍ਹਨ ਦੇ ਨਾਲ ਨਾਲ ਪੰਛੀਆਂ ਦਾ ਪਿਆਰ ਜੇ ਇਹ ਵੀ ਕਿਤੇ ਹਰ ਹਿਰਦੇ ਦੇ ਵਿੱਚ, ਹਰ ਮਨ ਦੇ ਵਿੱਚ ਵਸ ਜਾਵੇ ਤੇ ਇਸ ਤੋਂ ਵੱਡੀ ਕੋਈ ਆਮਦ ਨਹੀਂ। ਤੇ ਆਓ ਇਹਨਾਂ ਸਾਰੇ ਟੀਚਰਾਂ ਦੀ ਸੋਚ ਦੇ ਨਾਲ ਰਲੀਏ। ਕੋਈ ਫਰਕ ਨਹੀਂ ਪੈਂਦਾ ਜੇ ਅਸੀਂ ਇਹਨਾਂ ਪੰਛੀਆਂ ਦੀ ਖਿਦਮਤ ਦੇ ਵਿੱਚ ਆ ਜਾਣੀ ਆ ਜਾਈਏ। ਤੇ ਸੱਚ ਜਾਣਿਓ, ਜੇ ਕਿਤੇ ਦੁੱਖ ਕਿਹਨੂੰ ਨਹੀਂ ਆਉਂਦਾ? ਹਰ ਇੱਕ ਇਨਸਾਨ ਨੂੰ ਦੁੱਖ ਆਉਂਦਾ ਹੈ। ਤੇ ਜੇ ਕਿਤੇ ਅਸੀਂ ਦੁੱਖ ਦੇ ਮਾਰੇ ਹਾਂ, ਅਸੀਂ ਬੈਠੇ ਹਾਂ ਤੇ ਕਿਤੇ ਸਾਡੇ ਕੋਲ ਪੰਛੀ ਆ ਜਾਏ ਤੇ ਪੰਛੀ ਸਾਡਾ ਦੁੱਖ ਮਿਟਾ ਕੇ ਲੈ ਜਾਂਦਾ ਹੈ। ਤੇ ਆਓ ਪੰਛੀਆਂ ਦੇ ਵਾਰਸ ਬਣੀਏ। ਮੈਂ ਤੁਹਾਡਾ ਆਪਣਾ ਲਿਖਾਰੀ Bittu Lehri, ਮਿਲਦੇ ਹਾਂ ਫਿਰ ਨਵੀਂ ਮਜਲਿਸ ਦੇ ਵਿੱਚ। ਮਿਹਰਬਾਨੀ, ਸ਼ੁਕਰੀਆ।